ਬਹੁਤ ਹੀ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰੂ ਫਤਿਹ ਸਾਂਝੀ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਬਹੁਤ ਹੀ ਆਦਰ ਸਹਿਤ ਪਹਿਲਾਂ ਤਾਂ ਆਪ ਸਭ ਸੰਗਤਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਹੈ, ਸਵਾਗਤ ਹੈ। ਤੇ ਮਹਾਰਾਜ ਦੀ ਕਿਰਪਾ ਦੇ ਸਦਕਾ ਇਸ ਗੁਰੂ ਘਰ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਕੇਵਲ ਸਿੰਘ ਜੀ, ਉਹਨਾਂ ਦੀ ਰਹਿਨਮਾਈ ਹੇਠ ਜੋ ਇਹ ਗੁਰੂ ਦੇ ਮਹਿਲ ਬਣ ਰਹੇ ਨੇ। ਸੰਗਤ ਜੀ, ਤਿੰਨ ਮੰਜ਼ਲਾਂ ਬਣ ਕੇ ਕੰਪਲੀਟ ਹੋ ਗਈਆਂ। ਤੇ ਮੈਨੂੰ ਇਹ ਗੱਲ ਦੱਸਦਿਆਂ ਥੋੜ੍ਹਾ ਮਹਿਸੂਸ ਵੀ ਹੋ ਰਿਹਾ, ਪਰ ਮੈਂ ਮਾਣ ਵੀ ਮਹਿਸੂਸ ਕਰਦਾ ਕਿ ਅਸੀਂ ਪਹਿਲਾਂ ਸ਼ਾਇਦ ਭਟਕੇ ਸੀਗੇ, ਸਾਤੋਂ ਇਸ ਪਾਸੇ ਨੂੰ ਸੋਚਿਆ ਨਹੀਂ ਗਿਆ, ਪਰ ਬਲਿਹਾਰੇ ਜਾਵਾਂ ਭਾਈ ਕੇਵਲ ਸਿੰਘ ਜੀ ਦੇ, ਬਾਕੀ ਸਾਰੇ ਕਮੇਟੀ ਮੈਂਬਰਾਂ ਦੇ, ਜਿਨ੍ਹਾਂ ਦੇ ਯੋਗ ਉਪਰਾਲੇ ਨਾਲ ਅਸੀਂ ਗੁਰੂ ਜੀ ਦੇ ਮਹਿਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੰਗਤ ਜੀ, 35 ਕਰੋੜ ਦਾ ਬਜਟ ਸੌਖਾ ਨਹੀਂ ਹੁੰਦਾ। ਤੇ ਸਭ ਤੋਂ ਵੱਡੀ ਗੱਲ ਗੁਰੂ ਮਹਾਰਾਜ ਦੀ ਕਿਰਪਾ ਇਹ ਹੈ ਕਿ ਇਹ ਸਾਰਾ ਕੁਝ ਸੰਗਤ ਦੀ ਦਿੱਤੇ ਦਾਨ ਨਾਲ, ਭਾਵੇਂ ਕਿਸੇ ਨੇ 1 ਰੁਪਏ ਦਿੱਤਾ, ਭਾਵੇਂ 2 ਦਿੱਤੇ, ਭਾਵੇਂ ਆਪਣੀ ਸਮਰੱਥਾ ਦੇ ਹਿਸਾਬ ਨਾਲ ਵੱਡੀਆਂ ਰਕਮਾਂ ਵੀ ਦਿੱਤੀਆਂ। ਜਿਸ 'ਤੇ ਰਹਿਮਤ ਹੁੰਦੀ ਹੈ ਮਹਾਰਾਜ ਦੀ, ਮਹਾਰਾਜ ਹੀ ਉਹਨਾਂ ਨੂੰ ਗਾਈਡ ਕਰਦੇ ਨੇ, ਮਹਾਰਾਜ ਹੀ ਉਹਨਾਂ ਨੂੰ ਆਦੇਸ਼ ਦਿੰਦੇ ਨੇ ਕਿ ਇਸ ਮਹਾਨ ਕੰਮ ਦੇ ਲਈ ਆਪਣਾ ਯੋਗਦਾਨ ਜ਼ਰੂਰ ਪਾਓ। ਸੋ ਮੈਂ ਬਹੁਤ ਹੀ ਅਦਬ ਨਾਲ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਤਿੰਨ ਮੰਜ਼ਲਾਂ ਦੀ ਕੰਪਲੀਸ਼ਨ ਹੋ ਗਈ ਹੈ ਤੇ ਗੁੰਬਦ ਸਾਹਿਬ ਦੀ ਸੇਵਾ ਚੱਲ ਰਹੀ ਹੈ। ਸੰਗਤ ਜੀ, ਇਹ ਸੱਚ ਜਾਣਿਓ ਕਿ ਸਾਡੇ ਇਸ ਗੁਰੂ ਘਰ ਦੇ ਜੋ ਕਾਰਜ ਚੱਲ ਰਹੇ ਨੇ, ਜੇ ਸੋਚਿਆ ਨਾ ਕਿਸੇ ਪੋਲੀਟੀਕਲ ਪਾਰਟੀ ਨੇ ਜਾਂ ਕਿਸੇ ਸਰਕਾਰ ਨੇ ਸਾਡੀ ਮਦਦ ਕੀਤੀ ਹੈ, ਬਿਲਕੁਲ ਨਹੀਂ ਕਿਸੇ ਨੇ ਕੀਤੀ। ਪਰ ਕੋਈ ਗੱਲ ਨਹੀਂ, ਜਿਹਦਾ ਰੱਬ ਸਾਡੇ ਨਾਲ ਆ, ਸਾਡਾ ਗੁਰੂ ਸਾਡੇ ਨਾਲ ਆ, ਸਾਨੂੰ ਸਰਕਾਰਾਂ ਦੀ ਦੁਨਿਆਵੀ ਕੰਮਾਂ ਲਈ ਲੋੜ ਪੈਂਦੀ ਆ, ਪਰ ਜਿਸ ਰਸਤੇ ਸਾਨੂੰ ਗੁਰੂ ਸਾਹਿਬ ਨੇ ਲਾਇਆ, ਅਸੀਂ ਉਸ ਰਸਤੇ 'ਤੇ ਤੁਰੇ ਹੋਏ ਹਾਂ। ਬੱਚੇ ਆ, ਗਲਤੀਆਂ ਜ਼ਰੂਰ ਕਰਦੇ ਹਾਂ, ਕਈ ਵਾਰੀ ਆਪੇ ਤੋਂ ਬਾਹਰ ਹੋ ਕੇ ਵੀ ਗੁੱਸੇ ਹੋ ਜਾਈਦਾ, ਪਰ ਮਹਾਰਾਜ ਸ਼ਕਤੀ ਦਿੰਦੇ ਆ, ਮਹਾਰਾਜ ਆਸ਼ੀਰਵਾਦ ਦਿੰਦੇ ਆ, ਮਹਾਰਾਜ ਅੱਗੇ ਸਿਰ ਝੁਕਦਾ। ਤੇ ਖਾਸ ਕਰਕੇ ਉਹਨਾਂ ਮਹਾਂਪੁਰਸ਼ਾਂ ਦੇ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਬੈਠੇ ਇਸ ਗੁਰੂ ਦੇ ਸਥਾਨ ਬਾਰੇ, ਇਸ ਗੁਰੂ ਦੇ ਧਾਮ ਬਾਰੇ ਸੋਚ ਰਹੇ ਨੇ ਤੇ ਆਪਣੀ ਮਾਇਕ ਸਹਾਇਤਾ ਨਾਲ ਪੂਰੀ ਮਦਦ ਕਰ ਰਹੇ ਨੇ ਸਾਡੀ ਕਮੇਟੀ ਦੀ।
ਜਿਨ੍ਹਾਂ ਦੇ ਵਿੱਚ ਜਿਵੇਂ ਤੁਸੀਂ ਅੱਜ ਦਰਸ਼ਨ ਕੀਤੇ ਨੇ, ਮੇਰੇ ਸਤਿਕਾਰਯੋਗ ਵੱਡੇ ਭਾਈ ਸਾਹਿਬ ਸਾਬਕਾ ਸਰਪੰਚ ਸਤਨੌਰ ਸਰਦਾਰ ਅਵਤਾਰ ਸਿੰਘ ਜੀ, ਉਹਦੇ ਨਾਲ ਉਹਨਾਂ ਦੇ ਫਰਜ਼ੰਦ ਕੁਲਦੀਪ ਸਿੰਘ ਭਾਜੀ, ਬਹੁਤ ਯੋਗਦਾਨ ਹੈ ਇਸ ਫੈਮਿਲੀ ਦਾ। ਵਿਦੇਸ਼ਾਂ ਜਾ ਕੇ ਤੁਸੀਂ ਜਦੋਂ ਜਾਂਦੇ ਆ ਨਾ, ਤਾਂ ਉੱਥੇ ਪੈਸਾ ਮੰਗਣਾ ਸੱਚੀ ਬਹੁਤ ਮੁਸ਼ਕਲ ਹੁੰਦਾ ਹੈ। ਪਰ ਮੈਨੂੰ ਲੱਗਿਆ, ਕਿਉਂਕਿ ਮੈਂ ਆਪ ਅਮਰੀਕਾ ਟੂਰ ਕੀਤਾ ਅਤੇ ਮੈਂ ਗੁਰੂ ਨੂੰ ਨਾਜ਼ਰ ਸਮਝ ਕੇ ਕਹਿਣਾ, ਹਾਜ਼ਰ ਨਾਜ਼ਰ ਸਮਝ ਕੇ ਗੱਲ ਕਰਦਾ ਕਿ ਗੁਰੂ ਘਰ ਨਿਊਯਾਰਕ ਮੈਨੂੰ ਗੁਰੂ ਘਰ ਦੀ ਕਮੇਟੀ ਨੇ ਬੁਲਾਇਆ ਸੀ ਅਤੇ ਉੱਥੇ ਮੈਂ ਗਿਆ ਸੀ। ਉੱਥੇ ਜਾ ਕੇ ਜੋ ਮਾਣ, ਜੋ ਸਤਿਕਾਰ ਉੱਥੋਂ ਦੀ ਸੰਗਤ ਨੇ, ਉੱਥੋਂ ਦੇ ਭਾਈਚਾਰੇ ਨੇ ਦਿੱਤਾ, ਉਹ ਬਹੁਤ ਹੀ ਜ਼ਿਆਦਾ ਮੈਨੂੰ ਖੁਸ਼ੀ ਦੇਣ ਵਾਲਾ ਹੈ, ਸਾਡੀ ਕਮੇਟੀ ਨੂੰ ਖੁਸ਼ੀ ਦੇਣ ਵਾਲਾ ਵੀ ਹੈ। ਭਾਵੇਂ ਕਿਸੇ ਨੇ ਮਾਇਕ ਸਹਾਇਤਾ ਤਾਂ ਹੁੰਦੀ ਹੈ, ਲੋਕ ਆਪਣੇ ਹਿਸਾਬ ਦੇ ਨਾਲ ਕਰਦੇ ਨੇ, ਪਰ ਉਹਨਾਂ ਦੇ ਮਨਾਂ ਜੋ ਪਿਆਰ ਸੀ, ਜੋ ਸ਼ਰਧਾ ਸੀ ਇਸ ਸਥਾਨ ਬਾਰੇ, ਉਹ ਬਹੁਤ ਹੀ ਕਮਾਲ ਦੀ ਸੀ। ਸੋ ਸਾਡੇ ਸਰਪੰਚ ਸਾਹਿਬ ਕੈਲੀਫੋਰਨੀਆ ਰਹਿੰਦੇ ਨੇ ਅਤੇ ਇਹਨਾਂ ਨੇ ਜਦੋਂ ਇਹਨਾਂ ਦੀ ਲਾਸਟ ਵਿਜ਼ਿਟ ਸੀ ਉਦੋਂ ਵੀ ਬਹੁਤ ਮਾਇਕ ਸਹਾਇਤਾ ਕੀਤੀ। ਅੱਜ ਫਿਰ ਗੁਰੂ ਘਰ ਆਏ ਨੇ ਅਤੇ ਇਹ ਲੱਗੇ ਹੋਏ ਨੇ ਆਪਣਾ ਫਰਜ਼ ਨਿਭਾਉਣ ਲਈ। ਗੁਰੂ ਦੇ ਆਸ਼ੀਰਵਾਦ ਸਦਕਾ ਇਹ ਮਾਇਕ ਸਹਾਇਤਾ ਹਰ ਟੂਰ 'ਤੇ ਕਰਕੇ ਜਾਂਦੇ ਨੇ ਅਤੇ ਧੰਨਵਾਦੀ ਹਾਂ ਉਹ ਸਾਰੀ ਸੰਗਤ ਦੀ ਜਿਹੜੇ ਫੋਰਨਰ ਆ, ਖਾਸ ਕਰਕੇ ਅਮਰੀਕਾ ਦੀ ਸੰਗਤ, ਜਿੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ। ਅਤੇ ਸਭ ਤੋਂ ਜ਼ਿਆਦਾ ਰਿਣੀ ਹਾਂ ਇੱਥੋਂ ਦੀ ਸੰਗਤ ਦੇ, ਜਿਨ੍ਹਾਂ ਨੇ ਇਸ ਗੁਰੂ ਘਰ ਨੂੰ ਪਹਿਚਾਣਿਆ, ਇਸ ਗੁਰੂ ਘਰ 'ਚ ਵਿਸ਼ਵਾਸ ਰੱਖਿਆ। ਦੇਖੋ, ਮੇਰੀ ਗੱਲ ਨਾਲ ਬੁਰਾ ਨਾ ਮਨਾਇਓ, ਡੇਰੇ ਬਹੁਤ ਆ। ਇਹ ਇੱਕ ਇੱਦਾਂ ਦਾ ਸਥਾਨ ਹੈ ਜਿੱਥੇ ਡੇਰਾਵਾਦ ਕੋਈ ਨਹੀਂ ਹੈ। ਇਹ ਗੁਰੂ ਦੀ ਕਿਰਪਾ ਨਾਲ ਜੋ ਇੱਕ ਕਮੇਟੀ ਦੇ ਹੈੱਡ ਸਾਨੂੰ ਗਾਈਡ ਕਰਦੇ ਆ ਜਾਂ ਸਾਨੂੰ ਕਈ ਵਾਰੀ ਸਲਾਹ ਵੀ ਲੈਂਦੇ ਆ, ਅਤੇ ਉਹ ਵੀ ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਅਤੇ ਅਸੀਂ ਜਾਰੀ ਰੱਖਾਂਗੇ ਕੋਸ਼ਿਸ਼ਾਂ ਅਤੇ ਅਸੀਂ ਮਹਾਰਾਜ ਤੋਂ ਇਹ ਮੰਗ ਵੀ ਕਰਦੇ ਹਾਂ, ਮਹਾਰਾਜ ਦੇ ਅੱਗੇ ਹੱਥ ਜੋੜ ਕੇ ਉਹਨਾਂ ਤੋਂ ਮੰਗਦੇ ਹਾਂ ਕਿ ਇਹ ਸੰਗਤਾਂ ਨੂੰ ਇੱਦਾਂ ਹੀ ਜੋੜੀ ਰੱਖਿਓ, ਸਾਡੇ ਸਮਾਜ ਨੂੰ ਜੋੜ ਰੱਖਿਓ, ਸਾਡੇ ਸਮਾਜ ਨੂੰ ਸੇਧ ਦਿਓ। ਅਤੇ ਸਭ ਤੋਂ ਜ਼ਿਆਦਾ ਮਾਣ ਹੈ ਇਸ ਗੱਲ ਦਾ ਕਿ ਸਾਡੇ ਸਮਾਜ 'ਚ ਅੱਜ ਦੀ ਤਰੀਕ 'ਚ ਬਹੁਤ ਵੱਡੇ ਅਫਸਰ ਆ, ਬਹੁਤ ਵੱਡੇ ਵੱਡੇ ਵਿਦਵਾਨ ਆ, ਅਤੇ ਉਹ ਸਿਰਫ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਬਦੌਲਤ ਅਤੇ ਮੇਰੇ ਸੱਚੇ ਪਾਤਸ਼ਾਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਦੌਲਤ ਇਹ ਹੋ ਰਿਹਾ। ਅਤੇ ਇੱਕ ਵਾਰ ਫਿਰ ਮੈਂ ਤੁਹਾਡਾ ਇੱਥੇ ਪਹੁੰਚਣ 'ਤੇ ਸਵਾਗਤ ਕਰਦਾ ਅਤੇ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਸੋ ਇਹ ਸਨ ਸਾਡੇ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਸਤਿਕਾਰਯੋਗ ਡਾਕਟਰ ਕੁਲਵਰਨ ਸਿੰਘ ਜੀ। ਸਾਡੇ ਵੱਡੇ ਭਾਈ ਸਾਹਿਬ ਨੇ ਕਈ ਵਾਰ ਇੱਥੋਂ ਜੋ ਲੋੜ ਤੋਂ ਜ਼ਿਆਦਾ ਸਾਨੂੰ ਸ਼ਾਬਾਸ਼ ਦੇ ਦਿੰਦੇ ਨੇ, ਜਿਹਦੇ ਯੋਗ ਨਹੀਂ ਅਸੀਂ। ਸੰਗਤ ਜੀ, ਸ਼ਾਬਾਸ਼ ਦੇ ਹੱਕਦਾਰ ਜਾਂ ਤਾਂ ਸਾਡੇ ਟੀਮ ਲੀਡਰ ਹੈ ਜਾਂ ਤੁਸੀਂ ਹੋ, ਕਿਉਂਕਿ ਟ੍ਰੇਨ ਦਾ ਇੱਕ ਡੱਬਾ, ਡੱਬੇ ਦੇ ਮਗਰ ਡੱਬਾ, ਡੱਬੇ ਦੇ ਮਗਰ ਡੱਬਾ, 50 ਵੀ ਹੋ ਸਕਦੇ ਨੇ, 100 ਵੀ ਹੋ ਸਕਦਾ ਹੈ। ਇੰਜਣ ਇੱਕੋ ਹੀ ਹੁੰਦਾ, ਉਹ 100 ਡੱਬੇ ਨੂੰ ਖਿੱਚੀ ਲਈ ਫਿਰਦਾ, ਅਸੀਂ ਤਾਂ ਡੱਬੇ ਹਾਂ। ਸੋ ਆਪ ਜੀ ਇਸ ਟ੍ਰੇਨ ਦੇ ਇੰਜਣ ਹੋ, ਭਾਵ ਇਸ ਕਮੇਟੀ ਦੇ ਸਾਡੇ ਦੇ ਟੀਮ ਲੀਡਰ ਹੋ। ਸੋ ਪਾਤਸ਼ਾਹ ਆਪ ਜੀ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਰਹੀ ਗੱਲ ਸਤਿਕਾਰਯੋਗ ਸਰਪੰਚ ਅਵਤਾਰ ਸਿੰਘ ਜੀ ਦੀ, ਪਿਆਰ ਵਾਲਿਓ, ਇਹ ਹੁਣ ਦੇ ਨਹੀਂ, ਮੇਰੀ ਉਮਰ 48 ਸਾਲ ਦੀ ਹੋ ਗਈ। ਮੈਂ ਇਹਨਾਂ ਨੂੰ ਵੇਖਦਾ ਉਦੋਂ ਦਾੜਾ ਇਹਨਾਂ ਦਾ ਕਾਲਾ ਹੁੰਦਾ ਸੀ, ਆ ਚਿੱਟਾ ਪ੍ਰਕਾਸ਼ ਹੈ। ਮੈਂ ਨਿੱਕਾ ਜਿਹਾ ਹੁੰਦਾ ਸੀ ਉਦੋਂ ਦੇ ਆਉਂਦੇ ਨੇ। ਸੋ ਪਿਆਰ ਵਾਲਿਓ, ਰਿਸ਼ਤਾ ਜਿਨ੍ਹਾਂ ਨੇ ਗੰਢਿਆ ਗੁਰੂ ਦੇ ਨਾਲ ਨਾ, ਇੱਕ ਨੋਟ ਕਰ ਲਿਓ ਗੱਲ, ਉਹਨੂੰ ਕੋਈ ਕਮੀ ਨਹੀਂ ਆਈ। ਦੁਨਿਆਵੀ ਰਿਸ਼ਤੇ ਨੇ ਚ ਖਟਾਸ ਕੜਵਾਹਟ ਪੈਦਾ ਹੋ ਜਾਂਦੀ ਨਹੀਂ ਕਦੇ ਨਾ ਕਦੇ। ਪਤੀ ਪਤਨੀ ਵੀ ਆਪਸ ਝਗੜਾ ਹੋ ਜਾਂਦਾ ਏ, ਮੁੱਖ ਵੱਟ ਲਈਦਾ, ਕੋਰਟ ਕਚਹਿਰੀਆਂ ਵਿੱਚ ਚਲੇ ਜਾਂਦੇ ਨੇ ਕਿਸੇ। ਇੱਕ ਗੁਰੂ ਨਾਲ ਗੰਢਿਆ ਹੋਇਆ ਰਿਸ਼ਤਾ, ਜੇ ਜਾਣਾ ਲੜ ਛਿੱਜਣਾ ਪਿੰਡੀ ਪਾਈ ਗੰਢ, ਤਾਂ ਗੰਢ ਪੱਕੀ ਪਾਇਓ ਜੇ ਪਤਾ ਟੁੱਟ ਜਾਣਾ ਰਿਸ਼ਤਾ ਇਸ ਧਰਤੀ ਨਾਲੋਂ, ਪਰਿਵਾਰ ਨਾਲੋਂ ਚਲੇ ਜਾਣਾ। ਸੋ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਨ, ਦਇਆ ਕਰਨ, ਮਿਹਰ ਕਰਨ, ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ ਉਹਨਾਂ ਸਾਰੇ ਸਿੱਖਾਂ ਸੇਵਕਾਂ ਨੂੰ ਜਿਨ੍ਹਾਂ ਦੀ ਬਦੌਲਤ ਤਿੰਨ ਮੰਜ਼ਲਾਂ ਬਣ ਕੇ ਗੁੰਬਦ ਬਣ ਰਿਹਾ ਏ। ਪਿਆਰ ਵਾਲਿਓ, ਪਹਿਲਾਂ ਅਸੀਂ ਇਸ ਗੁਰੂ ਘਰ ਨੂੰ ਪਲਾਸਟਰ ਕਰਨਾ ਸੀ, ਪਲਾਸਟਰ ਕਰਨਾ ਸੀ, ਪੇਂਟ ਹੋਣਾ ਸੀ, ਪਰ ਹੁਣ ਕਮੇਟੀ ਨੇ ਫੈਸਲਾ ਕੀਤਾ ਬੈਠ ਕੇ, ਪ੍ਰੋਜੈਕਟ ਬਦਲ ਗਿਆ, 35 ਕਰੋੜ ਦਾ ਅਰਬ ਰੁਪਏ ਤੇ ਜਾ ਪਹੁੰਚਣਾ ਗੱਲ। ਕਿਉਂ? ਤੁਹਾਡੇ ਲਈ ਖੁਸ਼ੀ ਦੀ ਗੱਲ ਹੈ, ਇਸ ਗੁਰੂ ਘਰ ਨੂੰ ਗੋਲਡਨ ਸਟੋਨ ਨਾਂ ਦਾ ਪੱਥਰ ਲਾਇਆ ਜਾਣਾ ਹੈ, ਸੁਨਹਿਰੀ ਪੱਥਰ ਹੈ। 1000 ਰੁਪਏ ਸਕੁਅਰ ਫੁੱਟ ਦੀ ਮਾਰਕੀਟ 'ਚ ਕੀਮਤ ਹੈ ਖੁਦਾਈ ਕਰਕੇ। ਔਰ ਅਸੀਂ ਇੱਥੋਂ ਟੂਰ ਕੀਤਾ ਜਿੱਥੇ ਮੇਰੇ ਗੁਰੂ ਪਾਤਸ਼ਾਹ ਜੀ ਦੇ ਚਰਨ ਕਮਲ ਨੇ, ਫੁੱਟ ਪ੍ਰਿੰਟ ਜਿਨ੍ਹਾਂ ਨੂੰ ਇੰਗਲਿਸ਼ 'ਚ ਕਹਿੰਦੇ ਆ, ਪੰਜਾਬੀ 'ਚ ਚਰਨ ਪਾਦੁਕ, ਹਿੰਦੂ 'ਚ ਚਰਨ ਪਾਦੁਕ ਹੁਣ ਕਹਿੰਦੇ ਆ, ਪੰਜਾਬੀ 'ਚ ਚਰਨ ਚਿੰਨ੍ਹ ਕਹਿੰਦੇ ਆ। ਮੇਰੇ ਗੁਰੂ ਰਵਿਦਾਸ ਦੇ ਚਰਨ ਚਿੰਨ੍ਹ ਪੂਜੇ ਜਾ ਰਹੇ ਨੇ ਚਿਤੌੜਗੜ੍ਹ ਰਾਜਸਥਾਨ ਦੀ ਧਰਤੀ ਤੇ ਮੀਰਾਂ ਦੇ ਸਹੁਰੇ ਪਰਿਵਾਰ 'ਚ ਕੁੰਮੇ ਸ਼ਾਮ ਨੇ ਗੁਰੂ ਪਾਤਸ਼ਾਹ ਦੇ ਚਰਨ ਸਥਾਪਿਤ ਕੀਤੇ ਹੋਏ ਨੇ। ਦਾਸ ਨੇ ਦੋ ਤਿੰਨ ਵਾਰੀ ਦਰਸ਼ਨ ਕੀਤੇ ਜਾ ਕੇ, ਲੂੰ ਕੰਡੇ ਖੜੇ ਹੋ ਜਾਂਦੇ ਨੇ। 12 ਕਿਲੋਮੀਟਰ 'ਚ ਮਹਿਲ ਹੈ ਮੀਰਾ ਦਾ, ਏਡੇ ਬੜੇ ਰਾਜੇ, ਰਾਣੀਆਂ, ਪਟਰਾਣੀਆਂ ਮੇਰੇ ਗੁਰੂ ਦੀ ਚਰਨ ਧੂੜ ਪ੍ਰਾਪਤ ਕਰਦੇ ਰਹੇ ਨੇ। ਜਿਹੜਾ ਪੱਥਰ ਮੀਰਾ ਦੇ ਮੰਦਰ ਨੂੰ ਲੱਗਿਆ ਹੋਇਆ ਨਾ ਪਿਆਰਿਓ, ਉਹ ਲੱਗਿਆ ਹੋਇਆ ਗੋਲਡਨ ਸਟੋਨ। ਉਹੀ ਪੱਥਰ ਅਸੀਂ ਇੱਥੇ ਗੁਰੂ ਘਰ ਨੂੰ ਲਾਵਾਂਗੇ। ਖੁਦਿਆਈ ਜਿਹੜੀ ਚ ਹੋਏਗੀ, ਬੇਲ ਬੂਟੀਆਂ ਬਣਨਗੀਆਂ, ਉਹ ਗੁਰੂ ਮਰਿਆਦਾ ਅਨੁਸਾਰ ਬਣਾਵਾਂਗੇ, ਜਿਹੜੀਆਂ ਕਸਵੱਟੀ ਦੇ ਖਰੀਆਂ ਉਤਰਦੀਆਂ ਹੋਣ। ਸੋ ਫਿਰ ਤੋਂ ਇੱਕ ਵਾਰ ਗੁਰੂ ਘਰ ਦੇ ਚੇਅਰਮੈਨ ਸਾਹਿਬ ਦਾ ਧੰਨਵਾਦ, ਜਿਨ੍ਹਾਂ ਨੇ ਇਹ ਸਾਰੀ ਟੀਮ ਤੋਂ ਕੰਮ ਲੈ ਰਹੇ ਨੇ। ਸੋ ਹੁਣ ਮੈਂ ਬੇਨਤੀ ਕਰਾਂ ਬਾਬਾ ਨਰੇਸ਼ ਸਿੰਘ ਤੇ ਸੁਖਦੇਵ ਸਿੰਘ ਜੀ ਨੂੰ ਕਿ ਉਹ ਸਰੋਪਾ ਲੈ ਕੇ ਆਣ। ਸਰਪੰਚ ਸਾਹਿਬ ਨੂੰ ਸੰਗਤ ਦੇ ਵਿੱਚ ਸਰੋਪਾ ਦਿੱਤਾ ਜਾਵੇ ਤੇ ਨਾਲ ਹੀ ਬੇਨਤੀ ਕਰਾਂ ਡਾਕਟਰ ਰਾਮ ਲਾਲ ਜੀ ਚੱਕ ਹਾਜੀਪੁਰ ਤੋਂ ਡਿਸਪੈਂਸਰੀ ਵਿੱਚ ਉਹ ਵੀ ਸਰੋਪਾ ਪ੍ਰਾਪਤ ਕਰ ਲੈਣਾ ਕਿ ਇੱਥੇ ਮੰਚ ਤੇ ਜਿਹੜੀਆਂ ਸੰਗਤਾਂ ਲਾਈਨਾਂ ਵਿੱਚ ਖੜੀਆਂ ਨੇ, ਬੇਨਤੀ ਤੁਹਾਨੂੰ, ਆਏ ਹੋ ਨਾ ਐਡੀ ਦੂਰ ਚੱਲ ਕੇ, ਜਾਣ ਦੀ ਕਾਹਲੀ ਨਾ ਕਰਿਓ। 15 ਮਿੰਟ ਹੋਰ, 15 ਮਿੰਟ ਹੋਰ ਚੱਲਣਾ ਕੀਰਤਨ, ਫਿਰ ਆਰਤੀ ਹੋਵੇਗੀ। ਆਰਤੀ ਵਿੱਚ ਜ਼ਰੂਰ ਸ਼ਾਮਲ ਹੋਇਓ ਸਾਰੇ। ਸੋ ਹੁਣ ਸਰੋਪਾਉ ਦੀ ਪਹਿਲਾਂ ਮੈਂ ਸਰਪੰਚ ਅਵਤਾਰ ਸਿੰਘ ਜੀ ਨੂੰ ਕਹਾਂਗਾ ਕਿ ਉਹ ਆਣ, ਡਾਕਟਰ ਰਾਮ ਲਾਲ ਜੀ ਨੂੰ ਸਰੋਪਾਓ ਤੇ ਚੇਅਰਮੈਨ ਸਾਹਿਬ ਨਾਲ ਹੋ ਕੇ ਸਰਪੰਚ ਸਾਹਿਬ ਇਹਨਾਂ ਨੂੰ ਸਰੋਪਾਓ ਭੇਂਟ ਕਰੋ। ਜਿਹੜੇ ਗੁਰੂ ਘਰ ਆਈਆਂ, ਇੱਧਰ ਆ ਜਾਓ ਜੀ ਡਾਕਟਰ ਸਾਹਿਬ ਮੇਰੇ ਲਾਗੇ, ਜਿਹੜੇ ਆਈਆਂ ਸੰਗਤਾਂ ਨੂੰ ਫਸਟ ਏਡ ਪ੍ਰਦਾਨ ਕਰਦੇ ਨੇ, ਸਰਪੰਚ ਸਾਹਿਬ ਨੂੰ ਸਰੋਪਾਓ ਦਿਓ ਤਾਂ ਕਿ ਸਰੋਪਾਓ ਭੇਂਟ ਕਰਨ। ਜੋ ਬੋਲੇ ਸੋ ਨਿਰਭੈ। ਡਾਕਟਰ ਸਾਹਿਬ ਬਹੁਤ ਧੰਨਵਾਦ ਆਪ ਜੀ ਦਾ। ਹੁਣ ਮੈਂ ਬੇਨਤੀ ਕਰਾਂ ਸਰਦਾਰ ਜਰਨੈਲ ਸਿੰਘ ਲਾਖਾ, ਜਸਵਿੰਦਰ ਕੌਰ ਲਾਖਾ ਵੱਲੋਂ ਭੇਜੀ ਹੋਈ ਜਿਹੜੀ ਮਾਇਆ 34,000, ਬਲਵਿੰਦਰ ਕੁਮਾਰ ਮਹਿਮੀ ਵੱਲੋਂ $50 4250 ਰੁਪਏ ਭਾਰਤੀ ਕਰੰਸੀ, ਸਰਪੰਚ ਅਵਤਾਰ ਸਿੰਘ ਜੀ ਸਤਨੌਰ $140 ਤੇ 11,750 ਕੁੱਲ ਬਣਦੇ ਨੇ 50,000। ਸਰੋਪਾ ਭੇਂਟ ਕੀਤਾ ਜਾਵੇ ਤੇ ਜਿਹੜੇ ਦੋ ਸਰੋਪੇ ਨੇ ਇਹਨਾਂ ਨੂੰ ਦਿੱਤੇ ਜਾਣ ਤਾਂ ਕਿ ਵਿਦੇਸ਼ ਜਾ ਕੇ ਉਹਨਾਂ ਨੂੰ ਗੁਰੂ ਕੀ ਬਖਸ਼ ਜਿਹੜੀ ਹੈ ਭੇਟਾ ਕੀਤੀ ਜਾ ਸਕੇ। ਤੇ ਮੇਰੇ ਕੋਲ ਰਸੀਦਾਂ ਵੀ ਨੇ। ਚੇਅਰਮੈਨ ਸਾਹਿਬ ਨੂੰ ਬੇਨਤੀ ਹੈ, ਪਹਿਲਾਂ ਤਾਂ ਰਸੀਦਾਂ ਸੌਂਪ ਦਿਓ ਉਹਨਾਂ ਨੂੰ, ਸਰਪੰਚ ਸਾਹਿਬ ਨੂੰ, ਨਾਲ ਡਿਟੇਲ ਹੈ, ਤੋ ਫਿਰ ਸਰੋਪਾਓ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬਹੁਤ ਸਤਿਕਾਰਯੋਗ ਸਾਡੇ ਬਜ਼ੁਰਗ ਬੀਬੀ ਸਰਜੀਤ ਕੌਰ ਜੀ, ਉਹ ਵੀ ਕਿਰਪਾ ਕਰਕੇ ਇੱਥੇ ਆ ਜਾਣ ਤਾਂ ਕਿ ਆਏ ਪਤਵੰਤਾਂ ਦਾ ਸਨਮਾਨ ਉਹਨਾਂ ਦੇ ਨਾਲ ਕੀਤਾ ਜਾ ਸਕੇ। ਇੱਕ ਮਿੰਟ ਜੀ ਫੋਟੋਗ੍ਰਾਫਰ ਸਾਹਿਬ।
ਸੋ ਗੁਰਸਿੱਖ ਪਰਿਵਾਰ ਦਾ ਬਹੁਤ ਧੰਨਵਾਦ। ਸੰਗਤ ਜੀ, ਆਪ ਜੀ ਨੂੰ ਵੀ ਬੇਨਤੀ ਹੈ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਜ਼ਰੂਰ ਕਿਰਪਾ ਕਰੋ, ਕਿਉਂਕਿ ਇੱਕ ਬੰਦੇ ਦਾ ਕਾਰਜ ਨਹੀਂ। ਜਿਵੇਂ ਚੇਅਰਮੈਨ ਸਾਹਿਬ ਨੇ ਬੇਨਤੀ ਕੀਤੀ ਨਾ ਕਿ ਡੇਰੇ ਬਹੁਤ ਨੇ, ਮੁਬਾਰਕ ਹੈ, ਇੱਥੇ ਗੁਰੂ ਰਵਿਦਾਸ ਪਾਤਸ਼ਾਹ ਦਾ ਨਾਮ ਜਪਾਇਆ ਜਾਂਦਾ ਹੈ। ਪਰ ਗੌਰ ਕਰੋ, ਉਹ ਜਿਹੜੇ ਡੇਰੇ ਨੇ ਉਹ ਆਖਿਰ ਕਿਸੇ ਨਾ ਕਿਸੇ ਸਾਧੂ ਦੀ ਆਪਣੀ ਸੰਪਤੀ ਹੈ। ਜਿਹੜਾ ਤੁਸੀਂ ਗੁਰੂ ਘਰ ਵਿਖੇ ਧਨ ਰਸਦਾਂ ਬਸਦਾਂ ਭੇਂਟ ਕਰੋਗੇ, ਉਹ ਕਿਸੇ ਇੱਕ ਬੰਦੇ ਦੀ ਨਿੱਜੀ ਜਾਇਦਾਦ ਨਹੀਂ ਬਣੇਗਾ। ਉਹ ਸਰਬੱਤ ਦੇ ਕਲਿਆਣ ਹਿੱਤ ਸਰਬੱਤ ਦਾ ਸੰਪਤੀ ਹੋਏਗੀ। ਕੁੱਲ ਮਾਲਕ ਧੰਨ ਗੁਰੂ ਰਵਿਦਾਸ ਪਾਤਸ਼ਾਹ ਦੇ ਨਾਮ ਜ਼ਮੀਨਾਂ ਦੀ ਰਜਿਸਟਰੀ ਹੋ ਰਹੀ ਹੈ। ਅੱਜ ਵੀ ਗੁਰਦੁਆਰੇ ਆਲੇ ਦੁਆਲੇ ਜ਼ਮੀਨਾਂ ਦੀ ਖਰੀਦੋ ਫਰੋਖਤ ਵਿੱਚ ਪ੍ਰਬੰਧਕ ਕਮੇਟੀ ਪਹਿਲ ਕਦਮੀ ਕਰ ਰਹੀ ਹੈ। ਸੋ ਤੁਹਾਨੂੰ ਬੇਨਤੀ ਹੈ, ਇਹ ਕਰੋੜਾਂ ਅਰਬਾਂ ਦੇ ਪ੍ਰੋਜੈਕਟ ਨੇ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਜ਼ਰੂਰ ਕਿਰਪਾ ਕਰਿਓ। ਸੋ ਗੁਰੂ ਕਿਰਪਾ ਕਰੇ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ ਹੈ ਪਾਤਸ਼ਾਹ ਖਜ਼ਾਨੇ ਭਰਪੂਰ ਕਰਨ। ਤੇ ਸੰਗਤਾਂ ਨੂੰ ਫਿਰ ਤੋਂ ਬੇਨਤੀ ਹੈ, ਕਾਹਲੀ ਨਾ ਕਰਿਓ, 10 ਮਿੰਟ ਹੋਰ ਬੈਠ ਜਾਓ। ਅਸੀਂ 1:10 ਤੇ ਆਰਤੀ ਸ਼ੁਰੂ ਕਰ ਦੇਣੀ ਹੈ, ਆਰਤੀ ਹੋਵੇਗੀ। ਸੋ ਆਓ ਗੁਰੂ ਕੇ ਪਿਆਰਿਓ, ਹੁਣ ਸਟੇਜ ਤੋਂ 10 ਮਿੰਟ ਲਈ ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਨੜੇਸ਼ ਸਿੰਘ ਜੀ ਆਪ ਜੀ ਨੂੰ ਗੁਰਮਤਾ ਵਿਚਾਰ ਨਾਲ ਜੋੜਨਗੇ। ਉਸ ਤੋਂ ਉਪਰੰਤ ਅਸੀਂ ਆਰਤੀ ਲਈ ਆਪ ਜੀ ਦੇ ਸਨਮੁਖ ਆਵਾਂਗੇ। ਸੋ ਆਓ ਗੁਰੂ ਕੇ ਪਿਆਰਿਓ, ਬੈਠਣਾ ਹੈ, ਹਾਜ਼ਰੀ ਭਰਨੀ ਹੈ, ਕਿਉਂਕਿ ਪਾਤਸ਼ਾਹ ਦਾ ਹੁਕਮ ਹੈ ਕਿ ਜਿਹੜਾ 2 ਘੜੀ ਬੈਠ ਕੇ ਹਾਜ਼ਰੀ ਭਰੇਗਾ ਖੁਰਾਲਗੜ੍ਹ, ਉਹਦੀ ਦਰਗਾਹ 'ਚ ਹਾਜ਼ਰੀ ਪ੍ਰਵਾਨ ਹੋਵੇਗੀ। 2 ਘੜੀ 48 ਮਿੰਟ ਹੁੰਦੇ ਪਿਆਰਿਓ, ਇੱਕ ਘੜੀ ਵਿੱਚ 24 ਮਿੰਟਾਂ ਹੁੰਦੀਆਂ ਨੇ। ਆਓ ਗੁਰੂ ਕੇ ਪਿਆਰੇ, ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਨੜੇਸ਼ ਸਿੰਘ ਪਾਸੋਂ ਗੁਰਮਤਾ ਵਿਚਾਰ ਸਰਵਣ ਕਰੀਏ ਜੀ।